Sarbjit sangrurvi ਦੀ ਰਚਨਾ। ਭੁੱਲ ਭੁਲੇਖੇ ਕਦੇ ਤਾਂ ਸਾਨੂੰ, ਭੁੱਲ ਭੁਲੇਖੇ ਕਦੇ ਤਾਂ ਸਾਨੂੰ ਚੇਤੇ ਕਰ ਲਵੇ, ਚੇਤੇ ਕਰ ਲਵੇ। ਮਰਦੇ ਰਹਿੰਦੇ ਅਸੀਂ ਜਿਹਦੀ ਯਾਦ ਵਿੱਚ ਸੰਗਰੂਰ ਵੀ, ਮਰਦੇ ਰਹਿੰਦੇ ਜਿਹਦੀ ਯਾਦ ਵਿੱਚ ਅਸੀਂ ਸੰਗਰੂਰ ਵੀ। ਦਿਲ ਚਾਹੁੰਦਾ ਏ ਕਦੇ ਤਾਂ ਆ ਕੇ ਸਾਡੀ ਉਹ ਖਬਰ ਲਵੇ। ਦਿਲ ਚਾਹੁੰਦਾ ਏ ਕਦੇ ਤਾਂ ਸਾਡੀ ਆ ਕੇ ਖਬਰ ਲਵੇ। ਦਿਲ ਚਾਹੁੰਦਾ ਏ ਸਾਡਾ, ਦਿਲ ਚਾਹੁੰਦਾ ਏ ਸਾਡਾ, ਕਦੇ ਤਾਂ ਆ ਕੇ ਸਾਡੀ ਖਬਰ ਲਵੇ।